ਦਾ ਪਾਵਨ ਸਥਾਨ ਨਗਰ ਕੀਰਤਨ ਆਰੰਭ ਹੋਇਆ ਹੈ। ਪੜਾਅ ਦਰ ਪੜਾਅ ਹੁੰਦਿਆਂ ਬੀਰ ਪਵਾਰ, ਅਕਾਲਗੜ੍ਹ, ਸੰਗਤਪੁਰ, ਸੰਗਤਾਂ ਦਾ ਪਿਆਰ ਲੈ ਕਰਕੇ ਨਗਰ ਲੱਖਪੁਰ ਦੀਆਂ ਸੰਗਤਾਂ ਦੀ ਧਰਤੀ ਦੇ ਉੱਤੇ ਆ ਕੇ ਪਹੁੰਚਿਆ ਤੇ ਸੰਗਤਾਂ ਵੱਲੋਂ ਪਿਆਰ ਸ਼ਰਧਾ ਦੇ ਨਾਲ ਸਤਿਕਾਰ ਕੀਤਾ ਜਾ ਰਿਹਾ ਹੈ। ਆਓ ਨਗਰ ਕੀਰਤਨ ਦੀ ਆਮਦ ਦੀ ਖੁਸ਼ੀ ਦੇ ਵਿੱਚ ਇੱਕ ਜੈਕਾਰਾ ਲਾਈਏ, ਸਾਰੀਆਂ ਸੰਗਤਾਂ ਉੱਚੀਆਂ ਆਵਾਜ਼ਾਂ ਦਿਓ।
ਬੋਲੇ ਸੋ ਨਿਹਾਲ।
ਭਾਈ ਮੋਤੀ ਦਾਸ ਸਾਹਿਬ ਜੀ, ਭਾਈ ਦਾ ਪ੍ਰਤਾਪ, ਭਾਈ ਦਿਆਲਾ ਜੀ। ਸਾਰੀਆਂ ਸੰਗਤਾਂ ਉੱਠ ਕੇ ਖੜੇ ਹੋ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨਮਸਕਾਰ ਕਰਕੇ ਫਿਰ ਬੈਠਣਾ ਆਪੋ ਆਪਣੀ ਜਗ੍ਹਾ ਦੇ ਉੱਤੇ। ਔਰ ਉਸ ਮਹਾਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਦੀਆਂ ਸੰਗਤਾਂ, ਜਿਨ੍ਹਾਂ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਦਮ ਮਤ ਅੰਤਰਜਾਮੀ ਜਿਉ ਪ੍ਰੇਰੇ ਤਿਉ ਕਰਣਾ ਹੈ। ਨਗਰ ਦੀ ਸੰਗਤ ਨੂੰ ਤੇ ਰੱਖਣ, ਉੱਥੇ ਗੁਰੂ ਕੀਆਂ ਬਾਤਾਂ ਪਾਉਣ ਤੇ ਗੁਰੂ ਕੀਆਂ ਸੰਗਤਾਂ ਨੂੰ ਗੁਰੂ ਕੇ ਚਰਨਾਂ ਨਾਲ ਜੋੜਨ ਜੀ। ਹਾਂਜੀ, ਬਿਲਕੁਲ ਜੀ। ਸੰਗਤ ਨੂੰ ਬੇਨਤੀ ਹੈ ਜੀ ਕਿ ਲੰਗਰ ਹਾਲ ਦੇ ਵਿੱਚ ਜਿੰਨੀ ਸੰਗਤ ਬੈਠ ਸਕਦੀ ਆ, ਓਨਾ ਲੰਗਰ ਛਕਣ ਤੇ ਬਾਕੀ ਸੰਗਤ ਬਾਹਰ ਬੈਠੇ। ਵਾਲ ਗੁਰੂ ਕੀਆਂ ਬਾਤਾਂ, ਗੁਰੂ ਕੀਆਂ ਸੰਗਤਾਂ ਨੂੰ ਸਰਵਣ ਕਰਵਾ ਕੇ ਗਏ ਆ ਔਰ ਬਹੁਤ ਸਾਰਾ ਮਾਣ ਸਤਿਕਾਰ ਆਪਣੇ ਵੀਰਾਂ ਦਾ ਕਰਕੇ ਉਹ ਰੁਖਸਤ ਹੋਏ ਆ ਆਪਣੇ ਸਮੇਂ ਦੇ ਨਾਲ। ਉਹਨਾਂ ਨੂੰ ਇਸ ਨਗਰ ਵਿੱਚ ਆਉਣ ਤੇ ਜੀਓ ਆਇਆਂ ਨੂੰ ਜਾਣ।
ਅਸੀਂ ਪੂਜੇ ਦੇਵੀ ਦੇਵਤੇ, ਨਹੀਂ ਲਈ ਕਿਸੇ ਨੇ ਸਾਰ, ਭੁੱਲਾ ਰਾਈ ਆਸਰਾ ਤੁਸਾਂ ਦਾ।
ਔਰ ਨਾਲ ਦੀ ਨਾਲ ਸਾਡੇ ਪੱਤਰਕਾਰ ਵੀਰ ਅਜੀਤ ਅਖਬਾਰ ਤੋਂ ਵੀਰ ਮਨਦੀਪ ਸਿੰਘ ਜੀ ਔਰ ਹੋਰ ਸਤਿਕਾਰਯੋਗ ਸਾਡੇ ਵੀਰ ਜਿਹੜੇ ਆ, ਸਾਰੇ ਅੱਜ ਦੀ ਕਵਰੇਜ ਲੈ ਰਹੇ ਆ, ਸਾਰਿਆਂ ਨੂੰ ਜੀਓ ਆਇਆਂ ਨੂੰ। ਸਤਿਗੁਰ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਤੇ ਨਗਰ ਲੱਖਪੁਰ ਦੀਆਂ ਸੰਗਤਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਨਗਰ ਕੀਰਤਨ ਨੂੰ ਜੀ ਆਇਆਂ ਨੂੰ ਕਿਹਾ। ਆਓ ਕੁਝ ਬਾਤਾਂ ਪਾਉਣੀਆਂ ਸਤਿਗੁਰ। ਦੇਖੋ ਗ੍ਰੰਥੀ ਸਿੰਘ ਆਏ ਆ ਲੱਖਪੁਰ। ਗਿਆਨੀ ਬਲਕਾਰ ਸਿੰਘ ਜੀ, ਗਿਆਨੀ ਮਨਜੀਤ ਸਿੰਘ ਜੀ ਮਹਿਸਮਪੁਰ, ਹੈੱਡ ਗ੍ਰੰਥੀ ਜੀ ਮਹਿਸਮਪੁਰ।
ਨਾਲ ਨਾਲ ਨੂੰ ਹੋ ਜਾਓ ਜੀ।
ਚਲੋ, ਚਲੋ, ਕਰੋ ਫਿਰ।
ਹੱਥ ਜੋੜ ਪੱਲਾ ਪਾ ਕੇ ਸੀਸ ਚਰਨੀ ਨਿਵਾ ਕੇ, ਹੱਥ ਜੋੜ ਪੱਲਾ ਪਾ ਕੇ ਸੀਸ ਚਰਨੀ ਨਿਵਾ ਕੇ, ਹੱਥ ਜੋੜ ਪੱਲਾ ਪਾ ਕੇ ਸੀਸ ਚਰਨੀ ਨਿਵਾ ਕੇ, ਹੱਥ ਜੋੜ ਪੱਲਾ ਪਾ ਕੇ ਸੀਸ ਚਰਨੀ ਨਿਵਾ ਕੇ, ਓਟ ਇੱਕ ਦੀ ਟਿਕਾ ਕੇ ਦਈਏ ਮਨ ਦੀ ਆਵਾਜ਼। ਸੱਚੇ ਸਤਿਗੁਰ, ਸਤਿਗੁਰ ਜੀ ਰੱਖੋ ਸੇਵਕਾਂ ਦੀ ਲਾਜ। ਸੱਚੇ ਸਤਿਗੁਰ, ਸਤਿਗੁਰ ਜੀ ਰੱਖੋ ਸੇਵਕਾਂ ਦੀ ਲਾਜ।
ਦੇ ਮਾਲਕ ਸਤਿਗੁਰ ਸੱਚੇ ਪਾਤਸ਼ਾਹ ਚਰਨ ਛੋਹ ਪ੍ਰਾਪਤ ਧਰਤੀ ਔਰ ਛੇਵੇਂ ਪਾਤਸ਼ਾਹ ਦੇ ਛੋਟੇ ਫਰਜ਼ੰਦ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ 350 ਸਾਲਾਂ ਸ਼ਹੀਦੀ ਦਿਹਾੜੇ ਨੂੰ ਸੰਬੰਧਿਤ ਨਗਰ ਕੀਰਤਨ ਭੁੱਲਾਰਾਈ ਦੀ ਧਰਤੀ ਤੋਂ ਚੱਲ ਕਰਕੇ ਚੱਕ ਪ੍ਰੇਮਾਂ ਦੀ ਧਰਤੀ ਤੇ ਪਹੁੰਚਿਆ ਹੈ। ਚੱਕ ਪ੍ਰੇਮਾਂ ਦੀਆਂ ਗੁਰੂ ਸੰਗਤਾਂ ਵੱਲੋਂ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਨਗਰ ਕੀਰਤਨ ਦਾ ਸਵਾਗਤ ਹੈ। ਆ ਗੁਰੂ ਕੀ ਸਾਧ ਸੰਗਤ, ਸਤਿਗੁਰ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਖੁਸ਼ੀਆਂ ਵੰਡਦੇ ਹੋਏ ਆ ਰਹੇ ਹਨ। ਗੁਰੂ ਦੀਆਂ ਸੰਗਤਾਂ ਨੂੰ ਬੇਨਤੀ ਹੈ, ਲਾਗੇ ਹੋ ਕਰਕੇ ਦਰਸ਼ਨ ਦੀਦਾਰੇ ਕਰਕੇ ਸਾਹਿਬ ਪਾਤਸ਼ਾਹ ਖੁਸ਼ੀਆਂ ਲੈ ਕਰਕੇ ਫਿਰ ਦੀਵਾਨ ਵਿੱਚ ਆ ਕੇ ਬੈਠਣ ਦੀ ਕਿਰਪਾ ਕਰੋ ਜੀ। ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦੀਦਾਰ ਕਰੋ। ਨਿਸ਼ਾਨ ਸਾਹਿਬ ਸਤਿਗੁਰ ਦੇ ਝੂਲਦੇ ਨਿਸ਼ਾਨ ਸਾਹਿਬ ਮਹਾਰਾਜ ਕੇ। ਔਰ ਸਤਿਗੁਰ ਪਾਤਸ਼ਾਹ ਦੀ ਕਿਰਪਾ ਸਦਕਾ ਸਤਿਗੁਰ ਦੀਆਂ ਸਦਾ ਦੀਆਂ ਬਖਸ਼ੀਆਂ ਹੋਈਆਂ ਸਾਥਣਾਂ ਸ੍ਰੀ ਸਾਹਿਬਾਂ ਔਰ ਜਿਹੜੇ ਕਿਰਤ ਵਾਲੇ ਘਰ ਵਿੱਚ ਆ ਕੇ ਚੱਲਦੀ ਆਨ ਤੇ ਸ਼ਾਨ ਵਾਸਤੇ ਪੰਜ ਪਿਆਰੇ ਸਾਹਿਬਾਨ ਤੇ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਗੁਰੂ ਕੀਆਂ ਸੰਗਤਾਂ ਮਹਾਨ ਸ਼ਹੀਦਾਂ ਨੂੰ ਮੱਥਾ ਟੇਕ ਰਹੀਆਂ ਨੇ। ਔਰ ਨਗਰ ਚੱਕ ਪ੍ਰੇਮ ਦੀਆਂ ਸੰਗਤਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। ਸਤਿਗੁਰ ਪਾਤਸ਼ਾਹ ਕਿਰਪਾ ਕਰਕੇ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ, ਕਾਲੀ ਦਾ ਢਾਡੀ ਅੱਲਾ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਚਰਨਾਂ ਨਾਲ ਜੁੜਿਆ ਹੋਇਆ ਬੜੇ ਆਦਰ ਸਤਿਕਾਰ ਦੇ ਨਾਲ ਆਪ ਦੀ ਸੇਵਾ ਦੇ ਵਿੱਚ ਬੇਨਤੀ ਦਾ ਰਚਨਾ ਕਹਿ ਰਹੇ ਆ। ਚੱਕ ਪ੍ਰੇਮਾਂ ਦੀਆਂ ਸੰਗਤਾਂ ਵੱਲੋਂ ਜਿੱਥੇ ਸਤਿਗੁਰ ਪਾਤਸ਼ਾਹ ਦਾ ਸਤਿਕਾਰ ਕੀਤਾ ਜਾ ਰਿਹਾ ਹੈ, ਉੱਥੇ ਨਾਲ ਦੀ ਨਾਲ ਪ੍ਰਸ਼ਾਦ ਤਿਆਰ ਹੈ ਵੰਡਣ ਵਾਸਤੇ ਔਰ ਸੰਗਤਾਂ ਨੂੰ ਵੀ ਛਕਾਇਆ ਜਾਣਾ ਚਾਹ ਦਾ ਲੰਗਰ। ਤੇ ਸੋਹਣਾ ਪ੍ਰਬੰਧ ਕੀਤਾ ਵੀਰਾਂ ਨੇ ਕਿ ਟਰਾਲੀਆਂ ਵਿੱਚ ਬੈਠੀਆਂ ਸੰਗਤਾਂ ਨੂੰ ਹੀ ਪ੍ਰਸ਼ਾਦ ਵੀ ਦੇ ਦੇਣਾ ਹੈ ਔਰ ਚਾਹ ਵੀ ਛਕਾ ਦੇਣੀ ਹੈ। ਸੋ ਸਾਰੀਆਂ ਸੰਗਤਾਂ ਬੜੇ ਆਦਰ ਸਤਿਕਾਰ ਦੇ ਨਾਲ ਅੱਗੇ ਤੋਂ ਅੱਗੇ ਸਤਿਗੁਰ ਦੀਆਂ ਖੁਸ਼ੀਆਂ ਲੈਣੀਆਂ, ਸਾਡੇ ਚਰਨਾਂ ਗੁਰਾਂ ਦੇ ਆਓ ਰਚਨਾ ਸਰਵਣ ਕਰੋ। ਆਹੀ ਰਚਨਾ ਕਹਿ ਕਰਕੇ ਖਿਮਾ ਦੇ ਜਾਚਕ ਹੋ ਜਾਣਾ ਹੈ। ਕਰੋ ਢਾਡੀ ਤੁਹਾਡੀ ਸੇਵਾ ਵਿੱਚ ਬਿਆਨ ਕਰਦਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਬ ਗਲ ਲਾਵੇਂਗੇ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਹਾਂ ਤੁਮਰੀ ਕਰੋ ਨਿਤ ਆਸ, ਹਾਂ ਤੁਮਰੀ ਕਰੋ ਨਿਤ ਆਸ, ਪ੍ਰਭ।
ਸਾਹਿਬ, ਜਿਨ੍ਹਾਂ ਦੇ ਨਾਲ ਹਮੇਸ਼ਾ ਗੱਲਾਂ ਬਾਤਾਂ ਇਹਨਾਂ ਦੇ ਰਾਹੀਂ ਹੁੰਦੀਆਂ ਰਹਿੰਦੀਆਂ। ਅੱਜ ਵੀ ਗੁਣ ਗਾਉਣੇ ਤੇ ਸਾਹਿਬ ਪਾਤਸ਼ਾਹ ਬਾਰੇ ਖੁਸ਼ੀਆਂ ਲੈਣੇ, ਕਿਉਂਕਿ ਆਪਾਂ ਸਤਿਗੁਰ ਸੱਚੇ ਪਾਤਸ਼ਾਹ 350 ਸਾਲਾਂ ਸ਼ਹੀਦੀ ਦਿਹਾੜਾ ਤੇ ਆਪਾਂ ਸਤਿਗੁਰ ਪਾਤਸ਼ਾਹ ਦੀ ਸ਼ਹੀਦੀ ਦੀਆਂ ਕੁਝ ਗੱਲਾਂ ਕਰਨੀਆਂ, ਸਤਿਗੁਰ ਦੇ ਚਰਨਾਂ ਦੇ ਨਾਲ ਜੁੜਨਾ ਹੈ।
ਹਮ ਬਾਰਿਕ ਮੁਗਧ ਇਆਨ, ਪਿਤਾ ਸਮਝਾਵੇਂਗੇ। ਹਮ ਬਾਰਿਕ ਮੁਗਧ ਇਆਨ, ਪਿਤਾ ਸਮਝਾਵੇਂਗੇ। ਸੁਤ ਖਿਨ ਖਿਨ ਭੂਲ ਬਿਗਾਰ, ਜਗਤ ਪਿਤ ਭਾਵੇਂਗੇ। ਸੁਤ ਖਿਨ ਭੂਲ ਬਿਗਾਰ, ਜਗਤ ਪਿਤ ਭਾਵੇਂਗੇ। ਸੁਤ ਖਿਨ ਖਿਨ ਭੂਲ ਬਿਗਾਰ, ਜਗਤ ਪਿਤ ਭਾਵੇਂਗੇ। ਸੁਤ ਖਿਨ ਖਿਨ ਭੂਲ ਬਿਗਾਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜੋ ਕਿ ਸ਼ਹੀਦੀ ਸ਼ਤਾਬਦੀ ਦਿਵਸ ਪੂਰੇ ਵਰਲਡ ਦੇ ਅੰਦਰ ਜਿੱਥੇ ਕਿ ਮਨਾਇਆ ਜਾ ਰਿਹਾ ਹੈ, ਉੱਥੇ ਅੱਜ ਵਿਸ਼ੇਸ਼ ਤੌਰ ਤੇ ਜਿੱਥੇ ਕਿ ਇੱਕ ਮਹਾਨ ਨਗਰ ਕੀਰਤਨ ਜੋ ਕਿ ਭੁੱਲਾਰਾਈ ਗੁਰਦੁਆਰਾ ਸੋਭਾ ਸਾਹਿਬ ਤੋਂ ਆਰੰਭ ਹੋ ਕੇ ਜਦੋਂ ਉਹ ਵੱਖ-ਵੱਖ ਪਿੰਡਾਂ ਤੋਂ ਹੁੰਦਾ ਹੋਇਆ, ਜਿੱਥੇ ਕਿ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੂਰੇ ਪਿੰਡਾਂ ਦੀ ਪਰਿਕਰਮਾ ਕਰਦਾ ਹੋਇਆ ਇਸ ਵੇਲੇ ਪਿੰਡ ਲਖਪੁਰ ਵਿਖੇ, ਜਿੱਥੇ ਕਿ ਸੰਗਤਾਂ ਵੱਲੋਂ ਪੂਰੇ ਰਹਿਤ ਮਰਯਾਦਾ ਅੰਦਰ ਰਹਿ ਕੇ ਉਹਨਾਂ ਦਾ ਪੂਰਾ ਭਰਵਾਂ ਸਵਾਗਤ ਕੀਤਾ ਗਿਆ। ਉੱਥੇ ਕੀਰਤਨੀ ਜਥਿਆਂ ਨੇ ਕੀਰਤਨ ਕਰਕੇ ਆਈਆਂ ਸੰਗਤਾਂ ਨੂੰ ਗੁਰੂ ਬਾਣੀ ਨਾਲ ਜੋੜਿਆ। ਉੱਥੇ ਪਿੰਡ ਦੀ ਸਾਧ ਸੰਗਤ ਵੱਲੋਂ ਜਿੱਥੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਪਕਾ ਕੇ ਸੰਗਤਾਂ ਦੇ ਵਿੱਚ ਵਰਤਾਏ ਗਏ, ਉੱਥੇ ਲਖਪੁਰ ਦੀਆਂ ਸੰਗਤਾਂ ਵੱਲੋਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਸਤਿਕਾਰ ਨਾਲ ਪੰਜ ਪਿਆਰਿਆਂ ਨੂੰ ਜਿੱਥੇ ਕਿ ਸਰੋਪੇ ਦੇ ਕੇ ਸਨਮਾਨਿਤ ਕੀਤਾ, ਉੱਥੇ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ ਜਾਨ, ਉਹਨਾਂ ਨਾਲ ਗੱਲ ਕਰਾਂਗੇ। ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਤੁਹਾਡੇ ਵੱਲੋਂ ਕੀ ਸੰਦੇਸ਼ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ ਕਿ ਇਹ ਜਿਹੜੇ ਪ੍ਰੋਗਰਾਮ ਆ, ਧਾਰਮਿਕ ਪ੍ਰੋਗਰਾਮ, ਸਾਡੇ ਨਗਰ ਕੀਰਤਨ ਆ, ਇਹ ਤਾਂ ਹੀ ਸੋਭਾ ਦਿੰਦੇ ਆ ਵੀ ਜੇ ਅਸੀਂ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੀਏ, ਗੁਰੂ ਵਾਲੇ ਬਣੀਏ। ਤੇ ਤੁਸੀਂ ਜੇ ਸਾਡੇ ਸਾਈਡਾਂ ਦੇਖੋਗੇ, ਇੱਧਰ ਵੀ ਤੇ ਇੱਧਰ ਵੀ, ਸਾਡੇ ਸਿੰਘ ਸਾਹਿਬ ਜਿਹੜੇ ਸਾਡੇ ਪਿੰਡ ਤੋਂ ਹੀ ਆ, ਸਿੰਘ ਸਜੇ ਆ ਮੁੰਡੇ, ਕਾਫੀ ਦੇਰ ਤੋਂ ਸੇਵਾ ਵੀ ਕਰ ਰਹੇ ਆ। ਤੇ ਇੱਦਾਂ ਬੜਾ ਮਨ ਖੁਸ਼ ਹੁੰਦਾ ਜਦੋਂ ਸਾਰੇ ਬੱਚੇ ਹੀ ਇੱਧਰ ਨੂੰ ਲੱਗਦੇ ਆ, ਛੋਟੇ ਛੋਟੇ ਬੱਚਿਆਂ ਦੇਖੋ ਦਮਾਲੇ ਬੰਨੇ ਸਜਾਏ ਆ। ਤੇ ਇੱਦਾਂ ਸਿੱਖੀ ਨਾਲ ਜੁੜੀਏ ਤੇ ਇਸ ਰਾਹ ਤੇ ਆ ਕੇ ਸਾਨੂੰ ਇਹ ਆ ਭਈ ਸਾਡੇ ਮਾਂ ਪਿਓ ਨੂੰ ਵੀ ਫਖਰ ਆ ਤੇ ਸਾਨੂੰ ਵੀ ਚਿੰਤਾ ਨਹੀਂ ਗੀ, ਕਿਉਂਕਿ ਜਦੋਂ ਬੱਚਾ ਇਸ ਰਾਹ ਤੇ ਆ ਜਾਂਦਾ ਤਾਂ ਨਸ਼ੇ ਤੋਂ ਤਾਂ ਬਚਦਾ ਹੀ ਬਚਦਾ ਤੇ ਹੋਰ ਸਮਾਜ ਦੀਆਂ ਸਾਰੀਆਂ ਕੁਰੀਤੀਆਂ ਤੋਂ ਹੀ ਬਚ ਜਾਂਦਾ ਆ। ਇਹ ਤਾਂ ਸਪਸ਼ਟ ਜਿਹੀ ਗੱਲ ਆ ਨਾ। ਤੇ ਅਸੀਂ ਸਾਡੇ ਪ੍ਰੋਗਰਾਮ ਮਨਾਇਆ ਦਾ ਇਹੀ ਫਾਇਦਾ ਆ, ਤਾਂ ਹੀ ਫਾਇਦਾ ਆ ਜੇ ਅਸੀਂ ਸਿੱਖੀ ਸਰੂਪ ਨਾਲ ਜੁੜੀਏ ਤੇ ਇਦਾਂ ਦੀਆਂ ਸਮਾਜਿਕ ਕੁਰੀਤੀਆਂ ਤੋਂ ਦੂਰ ਰਹਿ ਕੇ ਆਪਣਾ ਜੀਵਨ ਵਧੀਆ ਬਣਾਈਏ ਜੀ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬਾਨ। ਸੋ ਉੱਥੇ ਜਿੱਥੇ ਕਿ ਹਿੰਦ ਦੀ ਚਾਦਰ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜੋ ਕਿ ਸ਼ਤਾਬਦੀ ਦਿਵਸ ਪੂਰੇ ਵਰਲਡ ਦੇ ਅੰਦਰ ਮਨਾਇਆ ਜਾ ਰਿਹਾ, ਉੱਥੇ ਇਸ ਧਰਤੀ ਉੱਤੇ ਵੀ ਅੱਜ ਇੱਥੇ ਮਹਾਨ ਨਗਰ ਕੀਰਤਨ ਕੱਢਿਆ ਗਿਆ। ਉੱਥੇ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਸਰਦਾਰ ਬਹਾਦਰ ਸਿੰਘ ਜੀ ਸੰਗਤਪੁਰ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਅੱਜ ਕਿਹੋ ਜਿਹਾ ਸੰਦੇਸ਼ ਹੈ ਤੁਹਾਡੇ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 350 ਸਾਲਾ ਸੰਬੰਧ ਵਿੱਚ ਭੁੱਲਾਰਾਈ ਤੋਂ ਨਗਰ ਕੀਰਤਨ ਆਰੰਭ ਹੋਇਆ। ਬੀੜਪੁਆਲ, ਅਕਾਲਗੜ੍ਹ, ਸੰਗਤਪੁਰ, ਬੇਗਮਪੁਰ, ਲਖਪੁਰ, ਚੱਕ ਪ੍ਰੇਮਾ, ਬਰਿਆ ਤੇ ਗੁਲਾਬਗੜ੍ਹ ਤੇ ਭੁੱਲਾਰਾਈ ਵਿਖੇ ਸਮਾਪਤ ਹੋਵੇਗਾ। ਸਾਨੂੰ ਆਪਣੇ ਪੁਰਖਿਆਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ, ਜੋ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚਾਂਦਨੀ ਚੌਕ ਵਿੱਚ ਆਪਣਾ ਸੀਸ ਭੇਟ ਕੀਤਾ। ਹਿੰਦੂ ਧਰਮ ਦੀ ਰੱਖਿਆ ਵਾਸਤੇ ਹੀ ਉਹਨਾਂ ਦੇ ਜਨੇਊ ਲਾਹੇ ਜਾਂਦੇ ਸਨ। ਧਰਮ ਦੇ ਲਈ ਕੋਈ ਨਹੀਂ ਖੜਿਆ ਉਸ ਵੇਲੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਸੀਸ ਦਿੱਤਾ, ਹਿੰਦੂ ਧਰਮ ਦੀ ਰੱਖਿਆ ਕੀਤੀ। ਸਾਨੂੰ ਇਹ ਨਹੀਂ ਪਈ ਸਾਡੇ ਸਿੱਖਾਂ ਦੇ ਆ, ਉਹ ਸਾਰੇ ਧਰਮਾਂ ਦੇ ਆ। ਸਾਰੇ ਧਰਮਾਂ ਨੂੰ ਬਚਾਉਣ ਦੇ ਲਈ ਅੱਜ ਜੇ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸੀਸ ਦਿੱਤਾ, ਅਸੀਂ ਆਪਣਾ ਪੂਰਾ ਰੰਗ ਮਾਣ ਰਹੇ ਹਾਂ, ਪੂਰੀਆਂ ਗੁਰਸਿੱਖੀ ਜੀਵਨ ਧਾਰ ਰਹੇ ਹਾਂ ਕਿ ਜੇ ਗੁਰੂ ਤੇਗ ਬਹਾਦਰ ਜੀ ਸੀਸ ਨਾ ਦਿੰਦੇ, ਕੋਈ ਇੱਥੇ ਸਿੱਖ ਨਾ ਕੋਈ ਹਿੰਦੂ ਕੋਈ ਨਹੀਂ ਹੋਣਾ ਸੀ। ਉਹਨਾਂ ਦੇ ਬਲੀਦਾਨ ਕਰਕੇ ਇਸ ਧਰਤੀ ਦੇ ਵਿੱਚ ਸਾਨੂੰ ਸੱਚੇ ਪਾਤਸ਼ਾਹ ਨੇ ਜੀਵਨ ਬਖਸ਼ਿਆ, ਗੁਰਸਿੱਖੀ ਜੀਵਨ ਬਖਸ਼ਿਆ। ਸਾਨੂੰ ਸਾਰਿਆਂ ਨੂੰ ਅੱਜ ਸਤਿਕਾਰ ਵੀ ਕਰਨਾ ਚਾਹੀਦਾ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨਾ ਚਾਹੀਦਾ, ਕਿਉਂਕਿ ਜੇ ਅਸੀਂ ਗੁਰੂ ਵਾਲੇ ਬਣਾਂਗੇ, ਜੇ ਅਸੀਂ ਆਪਣੀ ਪੰਜਾਬ ਦੀ ਧਰਤੀ ਤੇ ਨਹੀਂ ਗੁਰੂ ਵਾਲੇ ਬਣਾਂਗੇ ਤੇ ਹੋਰ ਕਿੱਥੇ ਬਣਾਂਗੇ? ਸਾਨੂੰ ਸਾਰਿਆਂ ਨੂੰ ਗੁਰੂ ਵਾਲੇ ਬਣਨਾ ਚਾਹੀਦਾ, ਗੁਰੂ ਤੇਗ ਬਹਾਦਰ ਜੀ ਦੇ ਪੂਰਨੇ ਤੇ ਚੱਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਇਹ ਹੈ ਇਹੋ ਜਿਹੇ ਮਹਾਨ ਨਗਰ ਕੀਰਤਨ ਜੋ ਕਿ ਸਾਂਝੀ ਵਾਰਤਾ ਦਾ ਪ੍ਰਤੀਕ ਹੈ। ਸੋ ਸਾਡੇ ਨਾਲ ਪ੍ਰਧਾਨ ਜੀ ਹਨ, ਉਹਨਾਂ ਨਾਲ ਵੀ ਗੱਲ ਕਰਾਂਗੇ। ਅੱਜ ਦੇ ਇਸ ਵਿਸ਼ੇਸ਼ ਮੌਕੇ ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਸਾਰੀ ਸੰਗਤ ਇਕੱਤਰ ਹੋਈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਨੌਜਵਾਨਾਂ ਦਾ, ਬੀਬੀਆਂ ਭੈਣਾਂ ਨੇ ਬਹੁਤ ਵੱਧ ਚੜ੍ਹ ਕੇ ਪਰਸੋਂ ਰੋਜ਼ ਤੋਂ ਲੈ ਕੇ, ਅਖੰਡ ਪਾਠ ਸਾਹਿਬ ਦੀ ਆਰੰਭਤਾ ਤੋਂ ਲੈ ਕੇ ਅੱਜ ਤੱਕ ਜਿੰਨੀ ਸੇਵਾ ਕੀਤੀ, ਉਹ ਬਹੁਤ ਸ਼ਲਾਘਾਯੋਗ ਆ। ਅੱਗੇ ਤੋਂ ਵੀ ਇਸ ਤਰ੍ਹਾਂ ਹੀ ਪ੍ਰੋਗਰਾਮ ਆਪਾਂ ਰਲ ਮਿਲ ਕੇ ਕਰਦੇ ਰਹੀਏ। ਔਰ ਗੁਰੂ ਤੇਗ ਬਹਾਦਰ ਜੀ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਨਗਰ ਕੀਰਤਨ ਆਇਆ ਸੀ, ਉਸ ਦਾ ਧੰਨਵਾਦ ਕਰਨ ਵਾਸਤੇ ਆਪਾਂ ਸਾਰੇ ਇੱਥੇ ਇਕੱਤਰ ਹੋਏ ਸੀ। ਸਾਰੀ ਸੰਗਤ ਦਾ ਧੰਨਵਾਦ ਕੀਤਾ ਗਿਆ ਤੇ ਹੁਣ ਆਪਾਂ ਨਗਰ ਕੀਰਤਨ ਅੱਗੇ ਚਾਲੇ ਪਾ ਗਿਆ। ਹੁਣ ਆਪਾਂ ਸਾਰਿਆਂ ਨੂੰ ਬੇਨਤੀ ਆ ਕਿ ਜਿੱਦਾਂ ਜਿੱਦਾਂ ਵੀ ਹੋ ਸਕਦਾ ਨਗਰ ਕੀਰਤਨ ਦੇ ਨਾਲ ਚੱਲਣ ਦੀ ਬੇਨਤੀ ਕੀਤੀ ਜਾਂਦੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।